ਰਹਿਣਾ, ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ।
ਨਹੀਂ ਰਹਿਣਾ, ਦਿੱਤਿਆਂ ਧਰਮ ਨਹੀਂ ਰਹਿਣਾ, ਦਿੱਤਿਆਂ ਧਰਮ ਨਹੀਂ ਰਹਿਣਾ,
ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਉਹ ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ।
ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ। ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ।
ਉਸ ਵੇਲੇ ਕਹਿੰਦੇ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਉਂ ਅਰਦਾਸਾਂ ਕਰਕੇ ਨਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਰਦਾਸ ਬੇਨਤੀ ਕੀਤੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ। ਤੇ ਨਾਲ ਹੀ ਕਹਿੰਦੇ ਮਾਤਾ ਨਾਨਕੀ ਜੀ ਨੂੰ ਮਿਲਦੇ ਨੇ, ਮਾਤਾ ਮੇਰੀਏ, ਮਾਂ ਮੇਰੀਏ, ਅਸੀਂ ਜਾ ਰਹੇ ਆਂਗੇ, ਹੁਣ ਅੱਜ ਤੋਂ ਬਾਅਦ ਮਾਤਾ ਜੀ ਤੁਹਾਡੇ ਪੁੱਤਰ ਦੇ ਤੁਹਾਨੂੰ ਦਰਸ਼ਨ ਨਹੀਂ ਜੇ ਹੋਣੇ। ਬੋਲੋ ਸਤਨਾਮ। ਤੁਹਾਡੇ ਪੁੱਤਰ ਦੇ ਤੁਹਾਨੂੰ ਦਰਸ਼ਨ ਨਹੀਂ ਹੋਣੇ। ਪੁੱਤਰ ਜੀ ਗੋਬਿੰਦ ਰਾਏ ਜੀ ਜਾ ਰਹੇ ਆ, ਉਹ ਪੁੱਤਰਾ ਅੱਜ ਤੋਂ ਬਾਅਦ ਤੁਹਾਨੂੰ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਨਹੀਂ ਜੇ ਹੋਣੇ। ਉਸ ਵੇਲੇ ਇਉਂ ਧੰਨ ਮਾਤਾ ਗੁਜਰ ਕੌਰ ਆਪਣੀ ਧਰਮ ਪਤਨੀ ਮਾਤਾ ਗੁਜਰੀ ਨੂੰ ਮਹਾਰਾਜ ਮਿਲਦੇ ਨੇ। ਗੁਜਰੀਏ, ਇਉਂ ਜ਼ਿੰਦਗੀ ਦੇ ਵਿੱਚ ਬੜੇ ਉਚਾਅ ਚੜ੍ਹਾਅ ਆਉਣਗੇ, ਬੜੇ ਦੁੱਖ ਆਉਣਗੇ, ਪਰ ਗੁਜਰੀਏ ਮੈਂ ਤੇਰੇ ਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੇ ਕੇ ਚੱਲੇ ਆਂ। ਇਹ ਮੇਰੇ ਪੁੱਤ ਗੋਬਿੰਦ ਰਾਏ ਦਾ ਖਿਆਲ ਰੱਖੀ। ਗੁਜਰੀਏ, ਮੇਰੇ ਪੁੱਤਰ ਗੋਬਿੰਦ ਰਾਏ ਦਾ ਖਿਆਲ ਰੱਖੀ, ਇਹਨੇ ਉਹ ਵੱਡੇ ਵੱਡੇ ਕਾਰਜ ਐਸੇ ਕਰ ਦੇਣੇ ਆ ਕਿ ਜਿਹੜੇ ਰਹਿੰਦੀ ਦੁਨੀਆ ਤੱਕ ਆ ਜੁਗਾਂ ਦੇ ਜੁਗ ਪਲਟ ਜਾਣਗੇ, ਜੁਗਾਂ ਦੇ ਜੁਗ ਲੰਘ ਜਾਣਗੇ, ਇਉਂ ਧਰਤੀ ਖਤਮ ਹੋ ਜਾਏਗੀ, ਪਰ ਇਹ ਜਿਹੜੇ ਮੇਰੇ ਪੁੱਤਰ ਨੇ ਐਸੇ ਕਾਰਜ ਕਰਕੇ ਜਾਣੇ ਆ, ਉਹ ਕਾਰਜ ਐਸੇ ਕਰਨੇ ਆ, ਕਹਿੰਦੇ ਜੁਗਾਂ ਜੁਗਾਂ ਤੱਕ ਲੋਕ ਯਾਦ ਕਰਨਗੇ। ਬੋਲੋ ਸਤਨਾਮ। ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮਾਤਾ ਗੁਜਰੀ ਨੂੰ ਮਿਲਦੇ ਨੇ, ਗੁਜਰ ਗਏ, ਜਾ ਰਹੇ ਹਾਂ ਅਸੀਂ, ਤੇ ਮੇਰੇ ਪਰਿਵਾਰ ਦਾ, ਮੇਰੀ ਮਾਤਾ ਦਾ, ਮੇਰੇ ਪੁੱਤਰ ਦਾ ਖਿਆਲ ਰੱਖੀ। ਇੱਕ ਗੱਲ ਹੋਰ, ਇਹਨਾਂ ਦੀ ਉਮਰ ਬਹੁਤ, ਇਹਨਾਂ ਨੇ ਛੋਟੀ ਉਮਰ ਹੀ ਭੋਗਣੀ ਹੈ, ਇਹਨਾਂ ਦੀ ਜਿਹੜੀ ਸ਼ਾਦੀ ਹੈ ਉਹ ਵੀ ਛੇਤੀ ਕਰ ਦੇਵੀਂ। ਬੋਲੋ ਸਤਨਾਮ। ਗੁਜ਼ਰ ਗਏ, ਮੈਂ ਤੈਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੇ ਕੇ ਜਾ ਰਿਹਾ ਹਾਂ, ਚੱਲਿਆ, ਅੱਜ ਦਿਆਂ ਗਿਆਂ ਦੇ ਦੁਬਾਰਾ ਮੇਲੇ ਨਹੀਂ ਹੋਣੇਗੇ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਇਉਂ ਜਿਵੇਂ ਨਦੀਆਂ ਦੇ ਨੀਰ ਵਿਛੜ ਜਾਂਦੇ ਨੇ, ਕਿਤੇ ਸੰਜੋਗਾਂ ਦੇ ਨਾਲ ਮੇਲੇ ਹੋ ਜਾਣ ਤਾਂ ਹੋ ਜਾਣ, ਨਹੀਂ ਤਾਂ ਫਿਰ ਇਉਂ ਸੰਜੋਗ ਜਿਹੜੇ ਇੱਕ ਵਾਰ ਨੀਰ ਵਿਛੜਿਆ ਹੋਇਆ ਦੁਬਾਰਾ ਨਹੀਂ ਮਿਲਦਾ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਵੇਲੇ ਅਰਦਾਸ ਬੇਨਤੀ ਕੀਤੀ ਅਕਾਲ ਪੁਰਖ ਦੇ ਚਰਨਾਂ ਵਿੱਚ, ਪਰਿਵਾਰ ਨੂੰ ਮਿਲੇ ਤੇ ਕਹਿੰਦੇ ਸਾਧ ਸੰਗਤ ਜੀ, ਤੇ ਉਸ ਵੇਲੇ ਐਸੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿੰਦੇ ਦਿੱਲੀ ਵੱਲ ਚਾਲੇ ਪਾਏ। ਸਤਿਗੁਰ ਕਰ ਅਰਦਾਸਾ ਤੁਰ ਪਏ, ਸਤਿਗੁਰ ਕਰ ਅਰਦਾਸਾ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ। ਹਾਂਜੀ ਕਰ ਅਰਦਾਸਾ ਤੁਰ ਪਏ, ਡੁੱਬਦਾ ਧਰਮ ਬਚਾਵਣ ਲਈ।
ਦਾ ਧਰਮ ਬਚਾਵਣ ਲਈ।
ਹਾਂਜੀ ਕਰ ਅਰਦਾਸਾ ਤੁਰ ਪਏ,
ਧਰਮ ਬਚਾਵਣ ਲਈ।
ਕਰ ਅਰਦਾਸਾ ਤੁਰ ਪਏ, ਡੁੱਬਦਾ
ਬਚਾਵਣ ਲਈ।
ਉਸ ਵੇਲੇ ਕਹਿੰਦੇ ਮਹਾਰਾਜ ਉੱਥੋਂ।